ਪੰਜਾਬ ਮੰਡੀ ਬੋਰਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਮੰਡੀ ਬੋਰਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਮੰਡੀ ਬੋਰਡ ਮੁਰਦਾਬਾਦ!
ਇਹ ਸਾਨੂੰ ਇਹ ਮੌਕਾ ਦਿੱਤਾ ਸਾਨੂੰ ਵੀ ਸਰਕਾਰ ਦੇ ਅੱਗੇ ਫਰਿਆਦ ਕਰਨ ਦਾ। ਇਹ ਜਿਹੜੀ ਅੱਜ ਜਿਹੜੀ ਸਰਕਾਰ ਬਣੀ ਹੋਈ ਹੈ, ਇਹਦੇ ਨਾਲ ਦੀ ਮੈਂ ਆਪਣੀ ਹੋਸ਼ ਦੇ ਵਿੱਚ ਕਦੀ ਸਰਕਾਰ ਨਹੀਂ ਦੇਖੀ। ਨਾ ਕੋਈ ਡਿਵੈਲਪਮੈਂਟ ਹੈ, ਨਾ ਕੋਈ ਗੱਲ ਹੈ। ਹਰ ਪਾਸੇ ਚਾਰੋਂ ਤਰਫ ਅਫਰਾ ਤਫਰੀ ਪਈ ਦੀ ਹੈ, ਕਿਤੇ ਗੋਲੀਆਂ ਚੱਲਣੀਆਂ, ਕਿਤੇ ਕੁਛ ਹੈ। ਔਰ ਸਾਡੇ ਦੀਨਾ ਨਗਰ ਦਾ ਖਾਸ ਕਰਕੇ ਜਿਹੜਾ ਜਿੰਨਾ ਵੀ ਏਰੀਆ ਹੈ, ਇਹਦੀ ਕੋਈ ਵੀ ਰੋਡ ਦੇਖ ਲਓ, ਕੋਈ ਵੀ ਰੋਡ ਜਿਹੜੀ ਤੁਹਾਨੂੰ ਜਿਹੜੀ ਹੈ ਗੱਡੀਆਂ ਤੋਂ ਬਗੈਰ ਨਹੀਂ ਲੱਭੇਗੀ, ਔਰ ਗੱਡੇ ਗੱਡੇ ਰੋਡ ਤੇ ਲੱਭਦੀ ਕਿਤੇ ਨਹੀਂ ਹੈ। ਔਰ ਇਹ ਰੋਡ ਮੇਰਾ ਖਿਆਲ ਹੈ ਵੀ 3 ਕੁ ਸਾਲ ਹੋਏ ਸੀ ਬਣੀ ਸੀ, ਔਰ ਜਦੋਂ ਬਣੀ ਹੈ ਉਦੋਂ ਵੀ ਅਸੀਂ ਪ੍ਰੋਟੈਸਟ ਕੀਤਾ ਵੀ ਇਹ ਰੋਡ ਬਿਲਕੁਲ ਜਿਹੜੇ ਬਣਾ ਰਹੇ ਆ, ਇਹ ਬਿਲਕੁਲ ਨਿਕੰਮੀ ਬਣਾ ਰਹੇ ਆ। ਇਹਨਾਂ ਨੇ ਵੀ ਥੱਲਿਓਂ ਪੁੱਟਿਆ ਹੀ ਨਹੀਂ, ਉੱਦਾਂ ਹੀ ਉੱਤੇ ਲੁੱਕ ਪਾ ਤੀ, ਮਾੜੀ ਮੋਟੀ ਪਾ ਕੇ ਤੇ ਛੱਡ ਦਿੱਤੀ ਆ, ਔਰ ਥੱਲੇ ਕਟਾਈ ਨਹੀਂ ਕੀਤੀ। ਔਰ ਜਿਹੜਾ ਸੀਵਰੇਜ ਇੱਥੇ ਪਿਆ ਹੋਇਆ, ਉਹ ਛੋਟੀ ਛੋਟੀਆਂ ਪਾਈਪਾਂ, 4 ਇੰਚੀ, 6 ਇੰਚੀ, 8 ਇੰਚੀ ਪਾਈਪ ਪਾਈ ਦੀ ਹੈ, ਜਿਹਦਾ ਕੋਈ ਨਿਕਾਸ ਨਹੀਂ ਹੈਗਾ। ਉਹਦੇ ਨਾਲ ਕੀ ਹੁੰਦਾ ਪਿਆ ਵੀ ਹਰ ਸੀਵਰੇਜ, ਸਾਰੇ ਮੁਹੱਲਿਆਂ ਦੇ ਵਿੱਚ ਸੀਵਰੇਜ ਜਿਹੜਾ ਉਬਲ ਰਿਹਾ ਆ ਔਰ ਲੋਕੀ ਪਰੇਸ਼ਾਨ ਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਰਿਹਾ। ਸਾਡੀ ਸਰਕਾਰ ਅੱਗੇ ਫਰਿਆਦ ਹੈ ਵੀ ਕਮ ਸੇ ਕਮ ਲੋਕਾਂ ਦੀ ਦੇਖੋ ਤਾਂ ਸਹੀ ਕੀ ਹੋ ਰਿਹਾ। ਜਿਹੜਾ ਕੰਮ ਰੋਡ ਤੇ ਤਾਂ ਚਾਹੀਦੀਆਂ ਹੋਣ, ਇੱਥੇ ਰੋਜ਼ ਕੋਈ ਨਾ ਕੋਈ, ਕਦੀ ਗੱਡੀ ਵੱਜ ਜਾਂਦੀ ਹੈ, ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ, ਕਦੇ ਬੱਚਿਆਂ ਦੀ ਸੱਟ ਲੱਗ ਜਾਂਦੀ ਹੈ। ਕੌਣ ਜ਼ਿੰਮੇਵਾਰ ਹੈ ਇਹਦਾ? ਇਸ ਕਰਕੇ ਸਾਡੀ ਸਰਕਾਰ ਅੱਗੇ ਇੱਕ ਵਾਰੀ ਫੇਰ ਫਰਿਆਦ ਆ ਕਿ ਜਲਦੀ ਤੋਂ ਜਲਦੀ ਜਿਹੜੀ ਰੋਡ ਜਿਹੜੀ ਹੈ ਸਾਡੀ ਬਣਾਈ ਜਾਏ। ਧੰਨਵਾਦ।
ਹਾਂਜੀ ਭਾਜੀ। ਹਾਂਜੀ, ਅਜੇ ਜੀ, ਅੱਜ ਸੰਘਰਸ਼ ਦਾ ਰਾਹ ਅਪਣਾਇਆ ਵਾ, ਕੀ ਗੱਲ ਹੋਈ ਹੈ?
ਜੈ ਸ਼੍ਰੀ ਰਾਮ ਵਿਜੇ ਜੀ। ਵਿਜੇ ਜੀ, ਇਹ ਜਿਹੜਾ ਰਸਤਾ ਜਾਂਦਾ ਮਗਰਾਲਾ ਤੋਂ ਬਾਈਪਾਸ ਤੱਕ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 21 ਵਿੱਚ ਇਹਦਾ ਉਦਘਾਟਨ ਹੋਇਆ ਸੀ, ਸੜਕ ਬਣ ਕੇ ਤਿਆਰ ਹੋ ਗਈ, ਪਰ ਤੁਸੀਂ ਹੈਰਾਨ ਹੋ ਗਏ, ਕੁਛ ਹੀ ਦਿਨਾਂ ਬਾਅਦ ਇਸ ਸੜਕ ਦੇ ਉੱਪਰ ਟੋਏ ਪੈ ਗਏ, ਸੜਕ ਬਹਿ ਗਈ। ਅਸੀਂ ਕਾਫੀ ਵਾਰ ਇੱਥੇ ਪ੍ਰਦਰਸ਼ਨ ਕਰ ਚੁੱਕੇ ਹਾਂ, ਕਾਫੀ ਵਾਰ ਸਰਕਾਰ ਕੋਲੋਂ ਮੰਗ ਕਰ ਚੁੱਕੇ ਹਾਂ ਕਿ ਇਹ ਸੜਕ ਦਾ ਸੁਧਾਰ ਕੀਤਾ ਜਾਏ, ਇਹਦੀ ਰਿਪੇਅਰ ਕੀਤੀ ਜਾਏ, ਸੜਕ ਨਵੀਂ ਬਣਾਈ ਜਾਏ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਅੱਜ ਤੁਸੀਂ ਦੇਖ ਰਹੇ ਹੋ, ਸਾਰੇ ਦੁਕਾਨਦਾਰ, ਪੀੜ੍ਹੀ ਦੇ ਦੁਕਾਨਦਾਰ ਵਿਚਾਰੇ ਇਕੱਠੇ ਹੋਏ ਦੇ ਆ। ਥੋੜ੍ਹੀ ਜਿਹੀ ਬਰਸਾਤ ਹੁੰਦੀ ਆ, ਇੱਥੇ ਇੰਨਾ ਕੁ ਪਾਣੀ ਚਿੱਕੜ ਇਕੱਠਾ ਹੋ ਜਾਂਦਾ, ਇੰਨੀ ਦੁਰਘਟਨਾਵਾਂ ਹੁੰਦੀਆਂ, ਲੋਕੀ ਬਹੁਤ ਹੀ ਪਰੇਸ਼ਾਨ ਆ। ਲੋਕੀ ਕਿਹੜੀ ਗੱਲੋਂ ਵੋਟ ਪਾਉਂਦੇ ਸਰਕਾਰਾਂ ਨੂੰ ਕਿ ਸਾਨੂੰ ਸਹੂਲਤਾਂ ਮਿਲਣ, ਪਰ ਤੁਸੀਂ ਦੇਖੋ ਪ੍ਰਸ਼ਾਸਨ ਦੇ ਹਾਲਾਤ ਕਿੰਨੇ ਮਾੜੇ ਹਾਲਾਤ ਦੀਨਾਨਗਰ ਦੇ। ਵਿਕਾਸ, ਵਿਕਾਸ, ਮੈਨੂੰ ਸਮਝ ਨਹੀਂ ਲੱਗਦੀ ਕਿ ਕਾਹਦਾ ਵਿਕਾਸ ਆ। 3 ਸਾਲ ਹੋ ਗਏ ਸਰਕਾਰ ਬਣੀ ਨੂੰ, ਇਹ ਸੜਕ ਦਾ ਕਿੰਨਾ ਮਾੜਾ ਹਾਲਾਤ ਆ, ਲੋਕੀ ਗੁਜ਼ਰਦੇ ਆ, ਕਿੰਨੀ ਦੁਰਘਟਨਾਵਾਂ ਹੁੰਦੀਆਂ। ਸਾਡੀ ਪਾਰਟੀ ਵੱਲੋਂ ਅੱਜ ਅਸੀਂ ਪ੍ਰਦਰਸ਼ਨ ਰੱਖਿਆ ਮੰਡੀ ਬੋਰਡ ਦੇ ਖਿਲਾਫ, ਤੇ ਸਾਡੇ ਪ੍ਰਧਾਨ ਜੀ, ਲੋਕਲ ਦੁਕਾਨਦਾਰਾਂ ਵੱਲੋਂ ਵੀ ਅਸੀਂ 10 ਦਿਨ ਦਾ ਅਲਟੀਮੇਟਮ ਦਿੱਤਾ ਮੰਡੀ ਬੋਰਡ ਨੂੰ। ਜੇ 10 ਦਿਨਾਂ ਦੇ ਅੰਦਰ ਅੰਦਰ ਇਹ ਸੜਕ ਨਹੀਂ ਬਣਦੀ, ਫਿਰ 10 ਦਿਨਾਂ ਬਾਅਦ ਅਸੀਂ ਸਾਰੇ ਦੁਕਾਨਦਾਰ ਇਕੱਠੇ ਹੋ ਕੇ, ਪੂਰਾ ਸ਼ਹਿਰ ਇਕੱਠਾ ਹੋ ਕੇ ਇੱਥੇ ਇੱਕ ਵਿਸ਼ਾਲ ਧਰਨਾ ਲਾਵਾਂਗੇ, ਜਿਹੜੀ ਪੂਰੀ ਜ਼ਿੰਮੇਵਾਰੀ ਲੋਕਲ ਪ੍ਰਸ਼ਾਸਨ ਦੀ ਹੋਏਗੀ, ਮੰਡੀ ਬੋਰਡ ਦੀ ਹੋਏਗੀ। ਜੇ ਸੜਕ ਨਹੀਂ ਬਣੀ ਤੇ ਫਿਰ ਅਸੀਂ ਸਾਰੇ ਸ਼ਹਿਰ ਨੂੰ ਲੈ ਕੇ ਸੜਕ ਤੇ ਉਤਰਾਂਗੇ, ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਆ। ਸੜਕ ਛੋਟੀ ਜਿਹੀ ਇੱਕ ਸੜਕ ਆ, ਤੁਸੀਂ ਛੋਟੀ ਸੜਕ ਤੇ ਬਣਾਓ, ਇਹ ਠੇਕੇਦਾਰ ਜਿਹੜੇ ਸੜਕ ਬਣਾਉਂਦੇ, ਜਿਹੜੇ ਭ੍ਰਸ਼ਟਾਚਾਰ ਕਰਦੇ ਆ, ਉਹਨਾਂ ਖਿਲਾਫ ਪਰਚੇ ਹੋਣੇ ਚਾਹੀਦੇ ਆ। ਕਿੰਨਾ ਘਟੀਆ ਮਟੀਰੀਅਲ ਵਰਤਦੇ ਆ, ਇਹਦੀ ਜਾਂਚ ਦਾ ਵਿਸ਼ੇ ਆ। ਇਹਦੀ ਜਾਂਚ ਹੋਣੀ ਚਾਹੀਦੀ ਆ ਕਿ ਜਿਹੜੀ ਸੜਕ ਆ, ਇੱਕ ਤਾਂ ਮਹੀਨੇ ਅੰਦਰ ਸਾਰੀ ਟੁੱਟ ਗਈ ਸੜਕ, ਇਹਦੀ ਜਾਂਚ ਹੋਣੀ ਚਾਹੀਦੀ ਆ।